ਮੇਰੇ ਮਹਾਵੀਰ ਨੂੰ ਵਧਾਈਆਂ, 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 ਮਹਾਵੀਰ ਨੂੰ ਵਧਾਈਆਂ, ਮੇਰੇ ਮਹਾਵੀਰ ਨੂੰ ਵਧਾਈਆਂ।
ਲੁਧਿਆਣਾ ਵਿਖੇ ਭਗਵਾਨ ਮਹਾਵੀਰ ਦੀ ਜਯੰਤੀ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਗਈ। ਇਸ ਮੌਕੇ ਨਿਊ ਯੰਗ 5 ਸਟਾਰ ਕਲੱਬ, ਭੋਲੇ ਬਾਬਾ ਰਤਨ ਮੁਨੀ ਜੈਨ ਯੁਵਾ ਸੁਸਾਇਟੀ ਅਤੇ ਮਾਂ ਵੈਸ਼ਨੋ ਦੇਵੀ ਚੈਰੀਟੇਬਲ ਹਸਪਤਾਲ ਦੇ ਵੱਲੋਂ ਸੰਯੁਕਤ ਰੂਪ ਦੇ ਵਿੱਚ ਵਿਸ਼ਾਲ ਖੂਨਦਾਨ ਦਾ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਹਿੱਸਾ ਲਿਆ ਅਤੇ ਖੂਨਦਾਨ ਕੀਤਾ। ਇਸ ਕੈਂਪ ਵਿੱਚ ਪੰਜਾਬ ਕੇਸਰੀ ਗਰੁੱਪ ਦੀ ਡਾਇਰੈਕਟਰ ਸ਼ਾਇਸ਼ਾ ਚੋਪੜਾ ਜੀ ਉਚੇਚੇ ਤੌਰ ਦੇ ਉੱਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਇਸ ਉਪਰਾਲੇ ਦੀ ਕਾਫੀ ਸ਼ਲਾਘਾ ਕੀਤੀ ਅਤੇ ਲੋਕਾਂ ਨੂੰ ਖੂਨਦਾਨ ਕੈਂਪ ਲਈ ਪ੍ਰੇਰਿਤ ਕੀਤਾ। ਉਹਨਾਂ ਕਿਹਾ ਕਿ ਖੂਨਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ ਅਤੇ ਸਾਨੂੰ ਸਾਰਿਆਂ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਮੌਕੇ ਆਪ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਅਤੇ MP Sanjeev Arora ਵੀ ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ ਪਹੁੰਚੇ। ਉਹਨਾਂ ਵੱਲੋਂ ਵੀ ਇਸ ਉਪਰਾਲੇ ਦੀ ਕਾਫੀ ਸ਼ਲਾਘਾ ਕੀਤੀ ਗਈ।
ਦੇਖੋ, ਇਹ ਰਕਤਦਾਨ ਮਹਾਦਾਨ ਆ। ਜਿਹੜਾ ਇਹ ਦਾਨ ਆ, ਇੱਕ ਬੂੰਦ ਨੇ ਪਤਾ ਨਹੀਂ ਜਾ ਕੇ ਕਿਹਦੀ ਜਾਨ ਬਚਾਉਣੀ ਆ। ਸਭ ਨਾਲੋਂ ਉੱਤਮ ਦਾਨ ਆ ਇਹ ਜਿਹੜਾ ਰਤ ਦਾ ਦਾਨ ਆ। ਇਹਦੇ ਵਿੱਚ ਸਾਰੇ ਬੰਦਿਆਂ ਨੂੰ ਆਪਣਾ ਯੋਗਦਾਨ ਪਾ ਕੇ, ਆਪਣਾ ਆਪਣਾ ਹਿੱਸਾ ਪਾ ਕੇ ਇਸ ਕੰਮ ਨੂੰ ਹੋਰ ਅੱਗੇ ਵਧਾਉਣਾ ਚਾਹੀਦਾ, ਤਾਂ ਕਿ ਇਹ ਜਿਹੜਾ ਰਤ ਦਾ ਦਾਨ ਕੀਤਾ ਹੋਇਆ, ਇਹ ਕਦੇ ਜਾਇਆ ਨਹੀਂ ਜਾਊਗਾ। ਹਮੇਸ਼ਾ ਭਗਵਾਨ ਦੀ ਚਰਨਾਂ ਦੇ ਵਿੱਚ ਵਧੀਆ ਹਾਜ਼ਰੀ ਲੱਗਦੀ ਹੈ ਬੰਦੇ ਦੀ।
ਇਸ ਖੂਨਦਾਨ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਦੱਸ ਦਈਏ ਕਿ ਬੀਤੇ 15 ਸਾਲ ਤੋਂ ਇਹਨਾਂ ਸੰਸਥਾਵਾਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਮਹਾਵੀਰ ਜਯੰਤੀ ਦੇ ਉੱਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਨਾਲ ਲੱਖਾਂ ਲੋਕਾਂ ਨੂੰ ਫਾਇਦਾ ਹੁੰਦਾ ਹੈ। ਲੁਧਿਆਣਾ ਤੋਂ ਨਰਿੰਦਰ ਮਹਿੰਦਰੂ ਦੀ ਰਿਪੋਰਟ, jagbani ਟੀਵੀ ਦੇ ਲਈ।